ਪਾਤਸ਼ਾਹ ਦਸ ਕਬੀ ਬਾਨ ਜੰਤੀ ਚੋਪਈ ਹਮਰੀ ਕਰੋ ਹਰ ਤੇ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਾਬ ਚਰਨ ਮਨ ਰਹੇ ਹਮਾਰਾ ਆਪਣਾ ਜਾਨ ਕੋ ਪ੍ਰਤਿਬਾਰਾ ਹਮਰਾ ਦੁਸ਼ਟ ਸਭੈ ਤੁਮ ਘਾਵ ਕੋ ਆਪ ਹਾ ਤੁਮ ਚਾਉ ਕੋ ਸੁਖੀ ਵਸੈ ਮੋਰ ਪਰਵਾਰਾ ਸਿਵ ਸੁਖ ਸਭੈ ਕਰਤਾਰਾ ਮੋਰ ਅਛਨ ਜਿ ਕਹਿ ਦੇ ਕਰੀਐ ਸਭ ਬੈਰਨ ਕੋ ਆਸੰਗ ਰਿਜੈ ਪੂਰਨ ਹੋਈ ਹਮਾਰੀ ਆਸਾ ਤੋਰ ਬਣ ਕੀ ਰਹੇ ਪਿਆਸਾ ਤੁਮੇ ਸਾਡ ਕੋ ਨਤਿਆਉ ਜੋ ਕਰ ਚਾਹੂ ਸੁਤੰਤੇ ਪਾ ਸੇਵਕ ਸੁਖ ਹਮਾਰੇ ਤਾਰੀ ਹੈ ਚੁਣ ਚੁਣ ਸੁਤਰ ਹਮਾਰੇ ਮਾਰੀ ਹੈ ਆਪ ਹਾ ਤੇਮ ਜਿਓ ਬਰੀਐ ਮਰਨ ਕਾਲ ਤਾ ਦਰਾਸ਼ਨ ਬਰੀਐ ਹੋਜੂ ਸਦਾ ਹਮਾਰੇ ਬੱਚਾ ਸ੍ਰੀ ਅਦੂਰਜ ਕਰੀ ਰੋ ਰੱਛਾ ਰਾਖ ਲਿਓ ਮੋਰ ਆਪਣਹਾਰੇ ਸਾਹਿਬ ਸੰਹਹਾਏ ਪਿਆਰੀ ਜੀਨ ਬੰਦ ਦੁਸ਼ਮਣ ਕੇ ਹੰਤਾ ਤੁਮ ਹੋ ਪੂਰੀ ਚਤੂ ਤੁਸਕੰਤਾ ਕਾਲ ਪਾਇ ਬ੍ਰਹਮ ਬਖਤਰਾ ਕਾਲ ਪਾਇ ਸ੍ਰੀ ਉਤਰਾ ਕਾਲ ਪਾਇ ਹਰਿ ਸੰਪ੍ਰਕਾਸ਼ਾ ਅਨ ਕਾਲ ਕਾ ਕੀ ਤੁਮ ਅਸਾ जवनकार जो केशव की हो वेद ताप मां जोतीयो जवनकार सरस सवारा नमष्कार है ताही हमारा जवनकार सब गुप्त बनायो देव दैत जसन उपजायो आदिमते के उतारा सोई गुरु समझो हमारा नमष्कार श्री को हमारी सकल प्रजा जन आप सवारी शिव कुणको सब गुण सुख दियो सत्रण को पल मो वद कियो ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਗੁੰਟੇ ਦਾ ਸੂਲਾ ਸਭ ਪਰ ਕਿਰਪਾ ਦੇਸ਼ ਕਾ ਪੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏ ਕੇ ਕੀ ਵੀਰ ਪਛਾਨਾ ਘਟ ਘਟ ਕੇ ਪਟ ਪਟ ਕੀ ਜਾਣਾ ਜਾਤ ਕਰ ਕਰਾ ਕਰਤਾਰ ਜਾਤ ਤਤਾ ਦੇ ਅਪਾਰਾ ਜਬ ਆਦਰ ਕਤ ਹੋ ਕਬ ਹੋ ਤੁਮ ਅਮਲ ਤੇ ਤਾ ਸਭ ਹੋ ਜੇਤੇ ਵਦਨਾ ਸ੍ਰਿਸ਼ਟ ਸਵਤਾਰੇ ਆਪ ਆਪਨੀ ਬੁਝ ਉਚਾਰੇ ਤੁਮ ਸਾਬੀ ਹੀਟਰ ਦੇ ਰਾਇਤਨ ਅਰਾਮ ਜਾਨਤ ਬੇਨ ਭੇਰੇ ਅਰਿਆਲਮ ਨਿਰੰਕਾਰ ਨਿਰਭੰਕਾਰ ਨੰਬੋ ਆਦ ਨੀਲ ਨਾਦੇ ਸ਼ੰਭ ਤਾ ਕਮ ਚੱਤ ਪਿਤਾ ਜਪੇ ਨਾ ਪਾਤਿ ਵੇਦਾ ਤਾ ਕੋ ਵਰ ਕਹਨ ਮਾਨਤ ਮਹਾ ਮੁਰਗ ਪੇ ਨਾ ਜਾਣਤ ਮਹਾਰੇ ਕੋ ਸਦਾ ਸ਼ਿਵ ਨਿਰੰਕਾਰ ਕਾ ਚਿੰਤਨ ਹੈ ਭੇਵ ਆਪਾ ਪਨੀ ਬੁਧ ਹੈ ਜੀਵ ਜੀ ਵਰਨਤ ਪਿੰਨ ਪਿੰਦੁ ਹਰ ਜੀਵ ਤੁਮਰਾਲ ਖਨਾ ਜਾਏ ਉਸਾਰਾ ਕਹੈ ਵਿਸਜਾ ਸੁਮ ਸੰਸਾਰਾ ఏకైక రూపేను స్రూపారందప్యౌ రాపి రూపా హండా జలజ సిత సిన్ని ఉపేఖాన బహమ రాజిన్ని కహోః ప్రజహై బేఠా కహోస్మట్ పౌ శంకర కీర్తా సిగరే శ్రేష్ఠిర్ ఖాయ చందవవాద్ గాసుషుంభవ హవ రచా మేరీ తుం కరో శిఖోవార య శక్సంగరో దోష్ట నితే తవతు తపతా సగల మలేష్ ఖరో రణ ఖాతా ਜੇ ਆ ਦੁਖਾ ਸਰਨੀ ਪਰੇ ਤਿਨ ਕੈ ਦੁਸ਼ਟ ਦੁਖਤ ਹਮਰੇ। ਫੁਰਖ ਜਮਨ ਪਗ ਪਰੇ ਟਿਹਾਰ। ਤਿਨ ਕੈ ਦੁਨ ਸੰਕਰ ਸਵਟਾਰ। ਜੋ ਘਲ ਕੋਸ਼ਟ ਬਾਰ ਝਾਏ ਹੈ। ਤਾਕੇ ਕਾਲ ਨਿਕਨ ਅਹੈ। ਰੱਛਾ ਹੋਏ ਤਾਹੇ ਸਵਕਲ। ਦੁਸ਼ਟ ਅਰਸ਼ਟ ਤਰਤ ਕਾਲ। ਕਿਰਪਾ ਦਇਸ਼ਟ ਦਨ ਜਾਨਹਿ ਰਹੁ। ਤਾਕੇ ਤਾਪਨ ਤੂ ਹਰਬੋ। ਰਤ ਸਦ ਕਰਮੋਂ ਸੋ ਹੋਈ ਦੁਸ਼ਸ ਕੈ ਨਾ ਕੋਈ ਏਖ ਵਾਰ ਜਿੰਦਾਸੁ ਮਹਾਰਾ ਕਾਲ ਪਾਂਚ ਤਾਹੇ ਬਹਾਰਾ ਜਿੰਨਰ ਨਾਮ ਤਿਆ ਰੁ ਕਹਾ ਨਾਰਦ ਦੁਸ਼ਟ ਲੋਕ ਤੇ ਰਹਾ ਫੜ ਕੇ ਤਮੈ ਸ਼ਰਮ ਤੇ ਹਾਰੀ ਆਪ ਹਾਜੇ ਲਿਹੋ ਭਾਰੀ ਸਰਬ ਥੋਰਨੋ ਸਹਾਈ ਦੁਸ਼ਟ ਲੋਕ ਤੇ ਲਿਹੋ ਵਿਚਾਰ ਵੈਖਲ ਸਾ ਵਹਿ ਕੀ ਕੀ ਕਤੇ